ਚੱਲ ਪਏ, ਚੱਲ ਪਏ।
ਉਹ ਬਾਈ ਜੀ, ਜੇ ਤੁਰਨਾ।
नहीं चला कि क्या हुआ। मेरे साथ रेशम खड़े थे, बुजुर्ग खड़े थे, सभी के हाथ में किसान का झंडा।
ਕਿਵੇਂ ਦੇਖਦੇ ਹੋ ਹਰਿਆਣਾ ਸਰਕਾਰ ਦੇ ਵੱਲੋਂ ਫੇਰ ਦੁਬਾਰੇ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ?
ਇਹ ਬਾਈ ਜੀ ਬਹੁਤ ਮਾੜੀ ਗੱਲ ਆ ਬਾਈ ਜੀ, ਕਿਸਾਨ ਖਾਲੀ ਹੱਥ ਗਏ ਸੀ ਉੱਥੇ, ਨਾ ਸਾਨੂੰ ਕੋਈ ਦੱਸਿਆ ਗਿਆ ਨਾ ਵਾਸਤਾ, ਇੱਕੋ ਦਮ ਬੰਬ ਸ਼ੁਰੂ ਕਰਤੇ ਛੱਡਣੇ, ਨਾ ਸਾਹ ਆਵੇ, ਨਾ ਅੱਖਾਂ ਤੋਂ ਕੁਛ ਦਿਖੇ, ਨਾ ਕੁਛ ਬੋਲਿਆ ਜਾਵੇ। ਬਹੁਤ ਮੁਸ਼ਕਲ ਨਾਲ ਅਸੀਂ ਉੱਥੋਂ ਆਏ ਆ।
ਕਿੰਨੀ ਕੁ ਵੱਡੀ ਤਾਦਾਦ 'ਚ ਗੋਲੇ ਛੱਡੇ ਜਾ ਰਹੇ?
ਬਹੁਤ ਬਹੁਤ ਜ਼ਿਆਦਾ, ਕੋਈ ਗਿਣਤੀ ਨਹੀਂ ਬਾਈ ਜੀ।
ਕਿੰਨੇ ਕੁ ਜ਼ਖ- ਜ਼ਖਮੀ ਵੀ ਸੁਣੇ?
ਬਹੁਤ ਬਹੁਤ ਜ਼ਿਆਦਾ ਜ਼ਖਮੀ ਹੋਏ ਬਾਈ, ਅੱਖਾਂ ਤੋਂ ਦਿਖਣਾ ਬੰਦ ਹੋ ਗਿਆ ਬਈ, ਸਾਰੀ ਚੀਜ਼ ਪਾੜ ਗਈ।
ਕਈ ਕਿਸਾਨਾਂ ਨੂੰ ਕਿਹਾ ਜਾ ਰਿਹਾ ਐਂਬੂਲੈਂਸ 'ਚ ਲਿਜਾਇਆ ਜਾ ਰਿਹਾ ਹੈ।
ਹਾਂ ਹਾਂ ਬਾਈ, ਉਸ ਸਾਹਮਣੇ ਉਹ ਆ ਰਹੀ ਐਂਬੂਲੈਂਸ।
ਕਿੰਨੇ ਕੁ ਕਿਸਾਨ ਜਿਹੜੇ ਜ਼ਖਮੀ ਹੋਏ ਨੇ?
ਘੱਟੋ ਘੱਟ ਸੱ- ਘੱਟੋ ਘੱਟ ਸੱਠ ਤੋਂ ਸੱਤਰ ਕਿਸਾਨ ਤਾਂ ਜ਼ਖਮੀ ਹੋਈ ਹੋਣਗੇ।
ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਜਿਵੇਂ ਹੁਣ ਬਈ ਭਿਆਨਕ ਆ ਰਹੀਆਂ ਨੇ, ਕੀ ਲੱਗਦਾ ਕਿ ਹਜੇ ਤੱਕ ਜਥੇਬੰਦੀ ਦਾ ਕੋਈ ਆਰਡਰ ਤਾਂ ਨਹੀਂ ਆਇਆ ਕਿਸ ਤਰ੍ਹਾਂ ਦਾ?
ਇਹਦੇ ਬਾਰੇ ਆਪਾਂ ਨੂੰ ਕੁਝ ਪਤਾ ਨਹੀਂ।
ਮੀਟਿੰਗ ਕਹਿੰਦੇ ਚੱਲ ਰਹੀ ਹੈ?
ਮੀਟਿੰਗ ਚੱਲ ਰਹੀ ਸੀ, ਹਜੇ ਤਾਂ ਬੈਠੀ ਸੀ ਬਈ ਉੱਥੇ।
ਦੋ ਘੰਟੇ ਰੁਕ ਜਾਓ।
ਅਜੇ ਕੋਈ ਆਰਡਰ ਨਹੀਂ ਆਇਆ, ਅਸੀਂ ਠੰਡੇ ਦਿਮਾਗ ਨਾਲ ਬੈਠੇ ਹਾਂ। ਆਪਣੇ ਆਪ ਨੂੰ ਬਹੁਤ ਜ਼ਿਆਦਾ ਇਹਨੂੰ ਦੇਣਾ ਨਾ।
ਮੇਰਾ ਨਾਮ ਲਖਵਿੰਦਰ ਸਿੰਘ।
ਲਖਵਿੰਦਰ ਜੀ, ਇਸ ਸੰਘਰਸ਼ ਦੇ ਵਿੱਚ ਖਨੌਰੀ ਪਹੁੰਚੇ ਹੋ ਅੱਜ, ਜਿਸ ਤਰ੍ਹਾਂ ਦਾ ਅੱਗੇ ਵਧਣ ਦਾ ਤੁਹਾਡਾ ਪਲਾਨ ਸੀਗਾ ਤਾਂ ਜਵਾਬੀ ਫਾਇਰਿੰਗ ਜਿਹੜੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਅਥੂਰ ਗੈਸ ਦੇ ਗੋਲੇ ਵੀ ਸਿੱਟੇ ਗਏ, ਮਿਰਚੀ ਪਾਊਡਰ ਵੀ ਸਿੱਟਿਆ ਗਿਆ, ਗੋਲੀਬਾਰੀ ਵੀ ਕੀਤੀ ਹੈ ਇਹਨਾਂ ਨੇ, ਕਿਸਾਨਾਂ ਦੇ ਟਰੈਕਟਰ ਵੀ ਭੰਨੇ ਆ। ਪਹਿਲੇ ਇਹਨਾਂ ਨੇ ਕੀਤੀ ਹੈ, ਇਹਨਾਂ ਨੇ ਗੋਲੇਬਾਰੀ ਕੀਤੀ ਹੈ। ਸਾਡੇ ਕਿਸਾਨ ਸ਼ਾਂਤਮਈ ਸੀਗੇ, ਇਹਨਾਂ ਨੇ ਬਹੁਤ ਜ਼ਿਆਦਾ ਉਹ ਕੀਤਾ ਸਾਡੇ ਤੇ।
ਹੁਣ ਕਿਸ ਤਰ੍ਹਾਂ ਦਾ ਫਿਰ ਅ, ਜਿਹੜੇ ਨੌਜਵਾਨ ਨੇ ਜਾਂ ਹੋਰ ਕਿਸਾਨ ਫੱਟੜ ਹੋਏ ਨੇਗੇ, ਕਿਸ ਤਰ੍ਹਾਂ ਉਹਨਾਂ ਦਾ ਇਲਾਜ?
ਕਈ ਕਿਸਾਨ ਫੱਟੜ ਵੀ ਹੋ ਗਏ, ਅਜੇ ਤੱਕ ਵੀ ਗੋਲਾਬਾਰੀ ਕਰ ਰਹੇ ਨੇ। ਸਾਡੇ ਕਿਸਾਨ ਵਾਲੇ ਪਿੱਛੇ ਵੀ ਸ਼ਾਂਤਮਈ ਬੈਠੇ ਨੇ।
ਦੇਖਦੇ ਹੋ ਕਾਫੀ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਅੱਗੇ ਵੱਧ ਗਈ ਖਨੌਰੀ ਬਾਰਡਰ ਤੇ, ਕੀ ਕਿਸ ਤਰ੍ਹਾਂ ਦੇਖਦੇ ਹੋ ਹਾਲਾਤ?
ਬਹੁਤ ਬੁਰਾ ਹਾਲ ਹੈ ਜੀ, ਠੀਕ ਹੈ ਨਾ? ਅਸੀਂ ਤਾਂ ਕੋਈ ਕਹਿੰਦੇ ਨਹੀਂ, ਉਹ ਕਿ ਗੋਲੇ ਸੁੱਟੀ ਜਾਂਦੇ ਆ। ਅਸੀਂ ਡਰੇ ਪਏ ਆ ਕਿਸਾਨ ਜੋ ਬਹੁਤ ਗੋਲੇ ਸੁੱਟਦੇ ਆ। ਇੱਕ ਬਾਈ ਆ ਇੱਥੇ ਵੱਜਿਆ ਤੇ ਕੰਨ ਤੇ।
ਕਾਫੀ ਫੱਟੜ ਹੋ ਗਏ ਕਿਸਾਨ?
ਕਾਫੀ ਕਾਫੀ ਹੋਈ ਜੀ। ਇੱਕ ਤਾਂ ਇੱਥੇ ਕੀ ਹੋਇਆ, ਆਈ ਮੰਜੇ ਲੰਮਾ ਪਾਤਾ। ਹਾਂਜੀ।
ਫਿਰ ਹੁਣ ਨੌਜਵਾਨ ਪਿੱਛੇ ਆ ਰਹੇ ਨੇ?
ਹਾਂਜੀ ਹਾਂਜੀ, ਆਉਂਦੇ ਸਾਰੇ ਭੱਜੇ ਆਉਂਦੇ, ਦੇਖੋ ਜੀ।
ਕਿਵੇਂ ਦੇਖਦੇ ਹੋ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਣੇ ਲਗਾਤਾਰ?
ਦੇਖੋ, ਅਸੀਂ ਕਹਿੰਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਅ, ਜਿੰਨੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇਗੀਆਂ, ਤਾਂ ਉਹ ਕਿਸਾਨਾਂ ਦੇ ਹੱਕਾਂ ਦੇ ਲਈ ਲੜਨ ਦੀ ਖਾਤਰ ਦਿੱਲੀ ਮੋਰਚਾ ਲਾਉਣ ਜਾ ਰਹੇ ਸੀ, ਤਾਂ ਇੱਥੋਂ ਦੀ ਹਰਿਆਣੇ ਦੀ ਸਰਕਾਰ ਨੇ, ਖੱਟੜ ਦੀ ਸਰਕਾਰ ਨੇ ਕਿਸਾਨਾਂ ਨੂੰ ਰੋਕਿਆ ਤੇਰਾਂ ਤਰੀਕ ਨੂੰ। ਉਸ ਦਿਨ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਚਲਾਏ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ। ਕਿਸਾਨ ਬਹੁਤ ਜ਼ਿਆਦਾ ਪਹਿਲੇ ਦਿਨ ਦੇ ਵਿੱਚ ਵੀ ਫੱਟੜ ਕੀਤੇ। ਦੂਸਰੇ ਦਿਨ ਚੌਦਾਂ ਤਰੀਕ ਨੂੰ ਫੇਰ ਫੇਰ ਇਹਨਾਂ ਨੇ ਇਹੀ ਮਾਹੌਲ ਸਰਜਿਆ, ਫੇਰ ਅੱਥਰੂ ਗੈਸ ਦੇ ਗੋਲੇ ਤੇ ਉਦੋਂ ਵੀ ਕਿਸਾਨ ਸਾਡੇ ਬਹੁਤ ਜ਼ਿਆਦਾ ਫੱਟੜ ਇਹਨਾਂ ਨੇ ਕੀਤੇ। ਅੱਜ ਫੇਰ ਫੇਰ ਜਦੋਂ ਫੈਸਲਾ ਕੀਤਾ ਵੀ ਗਾਹਾਂ ਵਧਾਂਗੇ, ਪਿੱਛੇ ਨਹੀਂ ਹਟਾਂਗੇ, ਤਾਂ ਅੱਜ ਫੇਰ ਫੇਰ ਸ਼ਰੇਆਮ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਸਾਡੇ ਨਿਹੱਥੇ ਕਿਸਾਨਾਂ ਦੇ ਉੱਤੇ ਬੈਠਿਆਂ ਦੇ ਉੱਤੇ ਇਹਨਾਂ ਨੇ ਮਾਰ ਕੀਤੀ ਹੈ। ਕਿਸਾਨਾਂ ਦਾ ਕੋਈ ਕਸੂਰ ਨਹੀਂ, ਆਪਦੀਆਂ ਹੱਕੀ ਮੰਗਾਂ ਮਨਾਉਣ ਦੀ ਖਾਤਰ ਚੱਲੇ ਵੇ ਹੈ। ਹੱਕੀ ਮੰਗਾਂ ਅਸੀਂ ਕਿਸਾਨਾਂ ਦੀਆਂ ਮਨਾਏ ਬਿਨਾਂ ਵਾਪਸ ਨਹੀਂ ਜਾਵਾਂਗੇ ਤੇ ਇਸੇ ਥਾਂ ਦੇ ਉੱਤੇ ਮੋਰਚਾ ਮਗਰ ਡਟਾ ਕੇ ਰੱਖਾਂਗੇ।
ਦੇਖਦੇ ਹੋ ਜੀ ਜਿਵੇਂ ਉਹਨਾਂ ਵੱਲੋਂ ਹੈਗਾ ਜਿਹੜਾ ਤਾਬੜਤੋੜ ਜਿਹੜੀ ਫਾਇਰਿੰਗ ਕੀਤੀ ਜਾ ਰਹੀ ਆ?
ਗੱਲ ਇਸ ਤਰ੍ਹਾਂ ਹੈਗੀ ਹੈ ਜੀ, ਵੀ ਤੁਹਾਨੂੰ ਪਤਾ ਹੈ, ਬਹੁਤ ਜ਼ਿਆਦਾ ਜਿਹੜਾ ਹੈ ਸਰਕਾਰ ਹੈ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਹੈ। ਦੋ ਦਿਨ ਪਹਿਲਾਂ ਕੀਤਾ, ਅੱਜ ਅਸੀਂ ਇਹ ਨਹੀਂ ਕਹਿੰਦੇ ਸੀ ਵੀ ਅਸੀਂ ਦਿੱਲੀ ਜਾਣਾ ਹੈ, ਸਾਡੀਆਂ ਮੰਗਾਂ ਮੰਨ ਲੈਂਦੇ, ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਮੰਨ ਲੈਂਦੇ। ਜੇ ਮੰਗਾਂ ਨਹੀਂ ਮੰਨੀਆਂ ਸੀ, ਸਾਨੂੰ ਜੰਤਰ ਮੰਤਰ 'ਚ, ਰਾਮਲੀਲਾ 'ਚ, ਮੈਦਾਨ ਦੇ ਵਿੱਚ, ਗਰਾਊਂਡ 'ਚ ਕਿਤੇ ਨਾ ਕਿਤੇ ਸਾਨੂੰ ਜਗ੍ਹਾ ਦਿੰਦੇ, ਅਸੀਂ ਉੱਥੇ ਪੀਸਫੁਲੀ ਸ਼ਾਂਤਮਈ ਆਪਦਾ ਉੱਥੇ ਜਿਹੜਾ ਆਪਦਾ ਜਿਹੜਾ ਲੋਕਤੰਤਰ ਹੈ ਉਹਦੇ ਨਾਲ ਅਸੀਂ ਆਪਦਾ ਜਿਹੜਾ ਅੰਦੋਲਨ ਲੜਦੇ। ਅੱਗੇ ਤੇਰਾਂ ਮਹੀਨੇ ਉੱਥੇ ਬੈਠੇ ਰਹੇ ਹਾਂ।
ਜਿ- ਜਿਵੇਂ ਲਗਾਤਾਰ ਗੋਲੇ ਛੱਡੇ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਇਹ ਬਿਲਕੁਲ ਜਿਹੜੀ ਹੈ ਸਰਕਾਰ ਦੀ ਅਸੀਂ ਇਹ ਨਿੰਦਿਆ ਕਰਦੇ ਹਾਂ, ਜੋ ਇਹਨਾਂ ਨੇ ਸਾਡੇ ਕਿਰਤੀ ਲੋਕਾਂ ਦੇ ਉੱਪਰ, ਇਹਨਾਂ ਨੇ ਸਾਡੇ ਚਿੱਟੀਆਂ ਦਾੜੀਆਂ ਵਾਲੇ ਬਜ਼ੁਰਗ ਨਹੀਂ ਬਖਸ਼ੇਗੇ, ਸਾਡੇ ਸਬਰ ਦੇ ਨਾਲ ਬੈਠਿਆਂ ਉੱਤੇ ਆ ਗੋਲੇ ਆ ਜਿਹੜੇ, ਇਹਨਾਂ ਨੂੰ ਤਕਰੀਬਨ ਹੁਣ ਚਾਲੀ ਪੰਤਾਲੀ ਮਿੰਟ ਹੋ ਗਏ ਸਿੱਟੀ ਜਾਂਦਿਆਂ ਨੂੰ, ਅਜੇ ਬੰਦ ਨਹੀਂ ਹੋ ਰਹੇ।
ਬਹੁਤ ਸਾਰੇ ਨੌਜਵਾਨ ਕਿਸਾਨ ਜ਼ਖਮੀ ਹੋ ਗਏ,
ਘਾਇਲ ਹੋ ਗਏ ਹੈ ਬਹੁਤ, ਜਿਹੜੇ ਕਿਸਾਨ ਹੈ ਸਾਡੇ, ਸਾਡੇ ਨੌਜਵਾਨ ਜ਼ਖਮੀ ਹੋਏ ਹੈ, ਕਿਸਾਨ ਸਾਡੇ ਜ਼ਖਮੀ ਹੋਏ ਹੈ, ਜ਼ਖਮੀਆਂ ਨੂੰ ਜਿਹੜਾ ਹੁਣ ਹਸਪੀਟਲਾਂ ਦੇ ਵਿੱਚ ਲਿਜਾਇਆ ਜਾ ਰਿਹਾ ਹੈ।
ਕੀ ਲੱਗਦਾ ਜੀ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈਗਾ, ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦਾ?
ਜਿਹੜੀ ਸਰਕਾਰ ਹੈ, ਚਾਹੇ ਇਹ ਖੱਟਰ ਸਰਕਾਰ ਹੈ, ਹਰਿਆਣੇ ਦੀ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਮੋਦੀ ਦੀ ਸਰਕਾਰ ਹੈ, ਜਿਹੜੀ ਬੀਜੇਪੀ ਸਰਕਾਰ ਹੈ, ਉਹ ਯੂਐਨ ਦੇ ਵਿੱਚ ਅੱਜ ਇਹਨਾਂ ਦਾ ਜਿਹੜਾ ਹੈ ਕੀ ਮੈਸੇਜ ਆਊਗਾ? ਜਿਹੜਾ ਇਹ ਥਾਂ ਥਾਂ ਤੇ ਜਾ ਕੇ ਬਾਹਰਲੇ ਮੁਲਕਾਂ 'ਚ ਕਹਿੰਦਾ ਹੈ, ਅੱਜ ਇਹਨੂੰ ਲੋਕ ਕਿਸ ਤਰੀਕੇ ਨਾਲ ਵੇਖਣਗੇ ਮੋਦੀ ਨੂੰ?
ਸ਼ੰਭੂ ਦੇ ਉੱਪਰ ਜਿਹੜੇ ਤੁਹਾਡੇ ਕਿਸਾਨ ਆਗੂ ਬੈਠੇ ਹੈਗੇ ਨੇ, ਉਹਨਾਂ ਨਾਲ ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ?
ਇਹ ਨੈੱਟ ਬੰਦ ਕੀਤਾ ਹੋਇਆ ਜੀ ਕਈ ਦਿਨਾਂ ਤੋਂ ਲੈ ਕੇ, ਤਕਰੀਬਨ ਅੱਜ ਅੱਠ ਦਿਨ ਹੋ ਗਏ ਨੈੱਟ ਬੰਦ ਹੈ, ਵੀ ਸਾਡਾ ਆਪਸ ਵਿੱਚ ਕੋਈ ਸੰਪਰਕ ਨਹੀਂ। ਉਹ ਜੋ ਸਾਡੇ ਆਗੂਆਂ ਤੱਕ ਫੋਨ ਤੇ ਆਉਂਦਾ, ਫੋਨ ਸਾਡੇ ਰਿਕਾਰਡ ਹੋ ਰਹੇ ਹੈ।
ਉਹਨਾਂ ਵੱਲੋਂ ਕੋਈ ਕਾਲ ਦਿੱਤੀ ਗਈ ਸੀ ਕਿਸੇ ਤਰ੍ਹਾਂ ਦੀ, ਜਿਵੇਂ ਅੱਜ ਦੀ ਕਾਲ ਸੀ ਕਿ ਗਿਆਰਾਂ ਵਜੇ, ਕੋਈ ਉਹਨਾਂ ਵੱਲੋਂ ਕੋਈ ਐਲਾਨ ਕੀਤਾ ਗਿਆ ਸੀ ਕਿ ਗਿਆਰਾਂ ਵਜੇ?
ਨਹੀਂ, ਅਜੇ ਕੋਈ ਮੈਸੇਜ ਨਹੀਂ ਆਇਆ ਸੀ, ਉਹਨਾਂ ਵੱਲੋਂ ਕੋਈ ਮੈਸੇਜ ਨਹੀਂ ਆਇਆ ਸੀ। ਅਸੀਂ ਜਿਹੜੇ ਉਹਨਾਂ ਦੀ ਮੈਸੇਜ ਦੀ ਉਡੀਕ ਕਰ ਰਹੇ ਸੀ। ਅਸੀਂ ਅਜੇ ਕੋਈ ਬਾਰਡਰ ਨਹੀਂ ਉਹਨਾਂ ਦਾ ਤੋੜ ਰਹੇ ਸੀਗੇ, ਅਸੀਂ ਤਾਂ ਸ਼ਾਂਤਮਈ ਸੀ। ਪਰ ਜਿਹੜਾ ਇਕੱਠ ਹੈ, ਜਿਹੜਾ ਸਾਡੇ ਕਿਸਾਨਾਂ ਦਾ ਇਕੱਠ ਹੈ, ਨੌਜਵਾਨਾਂ ਦਾ ਸਾਡਾ ਇਕੱਠ ਹੈ, ਉਹ ਇਹ ਸਰਕਾਰਾਂ ਨੂੰ ਹਜਮ ਨਹੀਂ ਹੁੰਦਾਗਾ, ਕਿਉਂਕਿ ਇਹ ਸਾਨੂੰ ਉਖੇੜਨਾ ਚਾਹੁੰਦੇ ਆ ਵੀ ਕਿਉਂਕਿ ਇੱਥੇ ਇਹਨਾਂ ਦੇ ਉੱਪਰ ਬੰਬ ਸਿੱਟੇ ਜਾਣ, ਅਥਰੂ ਗੈਸ ਦੇ ਗੋਲੇ ਸਿੱਟੇ ਜਾਣ, ਫਾਇਰਿੰਗ ਕੀਤੀ ਜਾਵੇ, ਮਿਰਚੀ ਪਾਊਡਰ ਸਿੱਟਿਆ ਜਾਵੇ, ਵੀ ਇਹ ਇੱਥੋਂ ਭੱਜ ਜਾਣਗੇ। ਪਰ ਇਹ